ਵੀ ਸਾਡਾ ਦਾਦਾ ਜੀ ਹੈਗਾ ਸੀ ਲੰਬੜਦਾਰ 13 ਪਿੰਡਾਂ ਦਾ। ਉਹ ਜਿਹੜਾ ਮਲਾਹ ਸੀ ਨਾ ਬੇੜੀ ਵਾਲਾ, ਉਹ ਕਹਿੰਦਾ ਸੀ ਵੀ ਚਾਚਾ ਤੇਰਾ ਮੈਂ ਨਿਮਕ ਖਾਧਾ ਵਾ, ਹਰਾਮ ਨਹੀਂ ਕਰਦਾ, ਵੀ ਅੱਜ ਰਾਤ ਤੇ ਅੱਧੀ ਏ, ਵੀ ਬੇੜੀ ਤੋਂ ਮੈਂ ਪਾਰ ਕਰ ਦਿਆਂ ਤੇ ਸਵੇਰੇ ਦਾ ਪਤਾ ਨਹੀਂ ਵੀ ਬੇੜੀ ਚੱਲੇ ਆਪਣੀ ਕਿ ਨਾ ਚੱਲੇ। ਅਸੀਂ ਫਿਰ ਰਾਤੋਂ ਰਾਤ ਨਿਕਲ ਤੇ ਫਿਰ ਨਾ ਰਾਹ 'ਚ ਕਾਫਲੇ ਪੈਂਦੇ ਸੀ। ਮੈਂ ਨਾ ਵੀ ਬੁਰੇ ਹਾਲ ਪੈੜੇ ਸੀ, ਕਿਤੇ ਤਾਂ ਬੱਧੇ ਪਏ ਨੇ ਬੰਦੇ ਵੱਢੇ ਪਏ ਨੇ, ਕਿਤੇ ਜਨਾਨੀਆਂ, ਕਿਤੇ ਜਵਾਕ, ਕਿਤੇ ਕਿਵੇਂ ਬੁਰੇ ਹਾਲ। ਇੰਨਾ ਨਾ ਸਾਲਾ ਕੱਪ ਲਿਬੜ ਜਾਂਦੇ ਸੀ ਆ ਮਾਹੌਲ ਨੂੰ।
ਅੱਜ ਜਦੋਂ ਯਾਦ ਕਰਦੇ ਹੋ ਤਾਂ ਡਰ ਲੱਗਦਾ ਉਸ ਚੀਜ਼ ਨੂੰ?
ਲੱਗਦਾ ਡਰ ਛੱਡ ਤੇ ਰੋਟੀ ਨਹੀਂ ਖਾਣ ਤੇ ਦਿਲ ਕਰਦਾ। ਉਹਨੂੰ ਯਾਦ ਕਰੀਏ ਖਰੇ ਕਿਵੇਂ ਭਲਾਈ ਭਲੂਈ ਫਿਰਨੇ ਤੇ ਰੋਟੀ ਖਾਣੇ। ਉਹਦਾ ਸਾਲ ਸਾਲ ਸਾਨੂੰ ਰੋਟੀ ਨਹੀਂ ਖਾਣੀ ਮਿਲਦੀ।
ਵੰਡ ਦੇ ਵਿੱਚ ਕੀ ਨੁਕਸਾਨ ਹੋਇਆ ਉਸ ਦੇ ਬਾਰੇ ਗੱਲਬਾਤ ਕਰ ਰਹੇ ਹੈਗੇ ਆ। ਤਾਂ ਫਿਰੋਜ਼ਪੁਰ ਦੇ ਟਿੰਡੀ ਵਾਲਾ ਪਿੰਡ ਦੇ ਵਿੱਚ ਹੀ ਮੌਜੂਦ ਹਾਂ। ਪਹਿਲੇ ਤੇਜਾ ਸਿੰਘ ਜੀ ਨਾਲ ਗੱਲਬਾਤ ਕੀਤੀ, ਤਾਂ ਹੁਣ ਦੁੱਲਾ ਸਿੰਘ ਜੀ ਨਾਲ ਗੱਲਬਾਤ ਕਰਾਂਗੇ। 107 ਸਾਲ ਦੇ ਕਰੀਬ ਹੈਗੇ ਨੇ, ਤਾਂ ਉਸ ਟਾਈਮ ਕੀ ਕੁਝ ਹੋਇਆ ਇਹਨਾਂ ਕੋਲ ਵੀ ਜਾਣਦੇ ਹੈਗੇ ਆ। ਦੁੱਲਾ ਸਿੰਘ ਜੀ, ਪਾਕਿਸਤਾਨ ਦੇ ਵਿੱਚ ਤੁਹਾਡਾ ਕਿਹੜਾ ਪਿੰਡ ਹੈਗਾ ਸੀਗਾ?
ਗੋਬਿੰਦਪੁਰਾ।
ਅੱਛਾ, ਇਹ ਕਿੱਥੇ ਪੈਂਦਾ ਹੈ?
ਇਹ ਪੈਂਦਾ ਦਰਿਆ ਦੇ ਨਾਲ ਹੀ, ਕੰਗਣਪੁਰ ਦੇ ਨਾਲ।
ਅੱਛਾ ਅੱਛਾ, ਤਾਂ ਉਦੋਂ ਕਿੰਨੀ ਉਮਰ ਹੈਗੀ ਸੀ ਤੁਹਾਡੀ?
ਹਾਂ, ਉਮਰ ਮੇਰੀ ਉਦੋਂ 20-22 ਸਾਲ ਦੀ ਹੋਵੇ ਦੀ ਇੱਥੇ ਹੀ ਸੀ।
ਅੱਛਾ, ਤੇ ਹੁਣ ਕਿੰਨੀ ਉਮਰ ਹੈ ਤੁਹਾਡੀ?
ਹਾਂਜੀ, ਹੁਣ 107-8 ਸਾਲ ਹੋ ਗਏ ਹੋਣਗੇ, ਇੰਨੀ ਕੁ ਉਮਰ ਬਣ ਗਈ।
ਉਧਰੋਂ ਕਿਵੇਂ ਦੇ ਹਾਲਾਤ ਬਣ ਗਏ ਸੀਗੇ ਉਸ?
ਹਾਲਾਤ ਤਾਂ ਬਹੁਤ ਮਾੜੇ ਬਣੇ ਸੀ, ਬਹੁਤ ਹੀ ਮਾੜੇ ਬਣੇ ਸੀ।
ਹੂੰ ਹੂੰ
ਵੀ ਸਾਡਾ ਦਾਦਾ ਜੀ ਹੈਗਾ ਸੀ ਲੰਬੜਦਾਰ 13 ਪਿੰਡਾਂ ਦਾ।
ਹੂੰ ਹੂੰ
ਉਹ ਜਿਹੜਾ ਮਲਾਹ ਸੀ ਨਾ ਬੇੜੀ ਵਾਲਾ, ਉਹ ਕਹਿੰਦਾ ਸੀ ਵੀ ਚਾਚਾ ਤੇਰਾ ਮੈਂ ਨਿਮਕ ਖਾਧਾ ਵਾ, ਹਰਾਮ ਨਹੀਂ ਕਰਦਾ, ਵੀ ਅੱਜ ਰਾਤ ਤੇ ਅੱਧੀ ਏ, ਵੀ ਬੇੜੀ ਤੋਂ ਮੈਂ ਪਾਰ ਕਰ ਦਿਆਂਗਾ ਤੇ ਸਵੇਰੇ ਦਾ ਪਤਾ ਨਹੀਂ ਵੀ ਬੇੜੀ ਚੱਲੇ ਆਪਣੀ ਕਿ ਨਾ ਚੱਲੇ।
ਹੂੰ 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 ਹੂੰ
ਅਸੀਂ ਫਿਰ ਰਾਤੋਂ ਰਾਤ ਨਿਕਲ ਆਏ 13 ਦੇ 13 ਪਿੰਡ ਹੀ।
ਹੂੰ।
ਹਾਂ
ਤਾਂ ਉਸ ਟਾਈਮ ਮੰਜ਼ਰ ਕਿਵੇਂ ਦਾ ਸੀ ਉੱਥੇ?
ਹਾਂਜੀ,
ਉਸ ਟਾਈਮ ਮਾਹੌਲ ਕਿਵੇਂ ਦਾ ਸੀਗਾ?
ਮਾਹੌਲ ਤਾਂ ਠੀਕ ਹੀ ਸੀ ਸਾਡਾ। ਕੋਈ ਮਤਲਬ ਮਹੀਨਾ ਕੁ ਪਹਿਲਾਂ ਮੁਸਲਮਾਨਾਂ ਨਾਲ ਲੜਾਈ ਹੋਈ ਸੀ।
ਹੂੰ
ਉਹ ਮੁਸਲਮਾਨ ਹੈਗੇ ਸੀ ਮੋਕਲ, ਉਹਨਾਂ ਨੂੰ ਮੁਸਲਮਾਨ ਬਣਾ ਦੇ ਆਪਣੇ ਜੱਟ ਸਿੱਖ ਸੀ।
ਹੂੰ ਹੂੰ ਹੂੰ
ਉਹਨਾਂ ਦੀ ਅਸੀਂ ਪੈਲੀ ਵਾਹ ਦੇ ਸਾਰੇ ਰਹਿੰਦੇ ਹੀ ਉੱਥੇ ਹੀ।
ਹੂੰ
ਤੇ ਉਹਨਾਂ ਫਿਰ ਆਖਿਆ ਵੀ ਸਾਨੂੰ ਮੁਸਲਮਾਨ ਬਣਾ ਦੇਣ ਤੇ ਆਓ।
ਹੂੰ ਹੂੰ।
ਉਹਦੇ ਹੋ ਗਈ ਲੜਾਈ, ਮੁਸਲਮਾਨ ਵੀ ਮਾਰੇ ਗਏ ਤੇ ਕੋਈ ਆਪਣੇ ਉਹਨਾਂ ਦੇ ਬੰਦੇ ਹੀ ਮਾਰੇ ਗਏ।
ਤਾਂ ਫਿਰ ਸਾਰਾ ਪਰਿਵਾਰ ਉਧਰੋਂ ਦੀ ਇੱਧਰ ਆ ਗਿਆ।
ਹਾਂ, ਸਾਰਾ ਪਰਿਵਾਰ ਕੋਈ ਨਹੀਂ ਰਿਹਾ,
ਹੂੰ। ਕਾਫੀ ਸਾਰਾ ਸਮਾਨ ਉੱਥੇ ਹੀ ਰਹਿ ਗਿਆ।
ਸਮਾਨ ਉੱਥੇ ਹੀ ਰਹਿ ਗਿਆ।
ਹੂੰ ਹੂੰ
ਸਮਾਨ ਹੈ ਕੋਈ ਨਹੀਂ ਚੱਕਿਆ, ਬਸ ਜੀਆ ਜੰਤੀ ਸਿਰਫ ਆ ਰਹੀ ਬਾਹਰ ਆ ਗਈ।
ਹੂੰ। ਤਾਂ ਬੜਾ ਮੁਸ਼ਕਲ ਹੋਇਆ ਹੋਣਾ ਫਿਰ ਇੱਕ ਵਾਰੀ ਇੱਧਰ ਆ ਕੇ ਤਾਂ ਕੁਛ ਵੀ ਨਹੀਂ ਸੀ।
ਬੜਾ ਮੁਸ਼ਕਲ। ਇੱਧਰ ਤਾਂ ਕੁਛ ਵੀ ਨਹੀਂ, ਐਵੇਂ ਆ ਕੇ ਬਹਿ ਕੇ ਫਿਰ ਨਾ ਰਾਹ 'ਚ ਕਾਫਲੇ ਪੈਂਦੇ ਸੀ।
ਹੂੰ
ਮੈਂ ਨਾ ਵੀ ਬੁਰੇ ਹਾਲ ਭੈੜੇ ਸੀ। ਕਿਤੇ ਤਾਂ ਬੱਧੇ ਪਏ ਨੇ ਬੰਦੇ, ਵੱਢੇ ਪਏ ਨੇ ਕਿਤੇ ਜਨਾਨੀਆਂ, ਕਿਤੇ ਜਵਾਕ, ਕਿਤੇ ਕਿਵੇਂ ਬੁਰੇ ਹਾਲ। ਇੰਨਾ ਨਾ ਸਾਲਾ ਕੱਪ ਲਿਬੜ ਜਾਂਦੇ ਸੀ।
ਹੂੰ ਬੜਾ ਬੜਾ ਖਰਾਬ ਮਾਹੌਲ ਸੀਗਾ ਉਸ ਸਮੇਂ।
ਉੱਤੋਂ ਲੱਗ ਬਹੁਤ ਖਰਾਬ ਮਾਹੌਲ ਸੀ।
ਅੱਜ ਜਦੋਂ ਯਾਦ ਕਰਦੇ ਹੋ ਤਾਂ ਡਰ ਲੱਗਦਾ ਉਸ ਚੀਜ਼ ਨੂੰ?
ਲੱਗਦਾ ਡਰ ਛੱਡ ਤੇ ਰੋਟੀ ਨਹੀਂ ਖਾਣ ਤੇ ਦਿਲ ਕਰਦਾ।
ਹੂੰ
ਉਹਨੂੰ ਯਾਦ ਕਰੀਏ ਖਰੇ ਕਿਵੇਂ ਭਲਾਈ ਭਲੂਈ ਫਿਰਨੇ ਤੇ ਰੋਟੀ ਖਾਣੇ। ਉਹਦਾ ਸਾਲ ਸਾਲ ਸਾਨੂੰ ਰੋਟੀ ਨਹੀਂ ਖਾਣੀ ਮਿਲਦੀ ਸੀ।
ਹੂੰ
ਵੀ ਯਾਦ ਯਾਦ ਕਰ ਦੇਣਾ ਉਸਲੇ ਉੱਪਰ ਛਾਲ ਆ ਜਾਣਾ।
ਹੂੰ
ਇਸ ਤਰ੍ਹਾਂ ਹੁੰਦੀ ਸੀ।
ਹੂੰ। ਤਾਂ ਜਦੋਂ ਮਾਹੌਲ ਬਾਬਾ ਜੀ ਉਰੋਂ ਖਰਾਬ ਹੋਇਆ, ਪਰ ਉਸ ਤੋਂ ਪਹਿਲਾਂ ਕਿਵੇਂ ਰਹਿੰਦੇ ਹੈਗੇ ਸੀ?
ਹਾਂਜੀ,
ਉਰੋਂ ਵਧੀਆ ਮਾਹੌਲ ਸੀਗਾ ਪਹਿਲੇ?
ਪਹਿਲਾ ਮਾਹੌਲ ਵਧੀਆ ਸੀ।
ਹੂੰ ਹੂੰ
ਪਹਿਲਾਂ ਤਾਂ ਇਕੱਠੇ ਰਹਿੰਦੇ ਸੀ, ਮਤਲਬ ਕੋਈ ਨਾ ਮੁਸਲਮਾਨਾਂ ਦਾ ਆਪਣੇ ਨਾਲ ਲੜਾਈ, ਨਾ ਆਪਣੀ ਨਾ ਦੇ ਨਾਲ, ਭੈਣਾਂ ਭਰਾਵਾਂ ਤਰ੍ਹਾਂ ਰਹੇ।
ਹੂੰ ਹੂੰ। ਦੋਸਤ ਵੀ ਹੁੰਦੇ ਹੋਣਗੇ ਉੱਥੇ?
ਆ ਬੜੇ ਰਲ ਤੇ ਖੇਡਣਾ ਖੂਲਣਾ।
ਹੂੰ। ਯਾਦ ਆਉਂਦੇ ਕਦੀ ਉਹ?
ਉਹ ਆਂਦੇ ਨੇ ਯਾਦ ਤਾਂ, ਪਰ ਉਹਨਾਂ ਅੱਪੜ ਨਹੀਂ ਨਾ ਸਕਦੇ।
ਹੂੰ। ਤਾਂ ਬਿਲਕੁਲ ਬਜ਼ੁਰਗਾਂ ਦੇ ਚਿਹਰੇ ਤੇ ਖੁਸ਼ੀ ਨਜ਼ਰ ਆਉਂਦੀ ਹੈ, ਕਿਉਂਕਿ ਕਈ ਦੋਸਤ ਹੁੰਦੇ ਆ, ਉਹ ਜਦੋਂ ਯਾਦ ਆਉਂਦੇ ਆ ਤਾਂ ਹੁੰਦੀ ਹੈ ਖੁਸ਼ੀ ਕਿ ਦੋਸਤ ਹੈਗੇ ਸੀਗੇ ਉੱਥੇ, ਪਰ ਮੰਜ਼ਰ ਜਿਹੜਾ ਉਹ ਕਾਫੀ ਖਰਾਬ ਹੋ ਗਿਆ ਸੀਗਾ।
ਖਰਾਬ ਸੀ, ਬਹੁਤ ਖਰਾਬ।
ਤਾਂ ਦੁੱਲਾ ਸਿੰਘ ਜੀ ਨੇ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਹੈ। ਤਾਂ ਫਿਰ ਇਹ ਉਰੋਂ ਫਿਰ ਇੱਧਰਲੇ ਪਾਸੇ ਤੁਹਾਨੂੰ ਜ਼ਮੀਨ ਮਿਲੀ ਸੀਗੀ?
ਮਿਲੀ ਮੁਲੀ ਕੋਈ ਨਹੀਂ, ਜ਼ਮੀਨ ਕੱਚੀ ਹੈਗੀ ਸੀ, ਉਹਤੇ ਕਬਜ਼ਾ ਕੀਤਾ ਸੀ ਠਠੇਰਾ ਪਿੰਡ ਆ ਗੁਰੂ ਸਾਹਿਬ ਕੋਲ।
ਹੂੰ ਹੂੰ ਹੂੰ
ਉਹ ਫਿਰ ਲਾਟੀ ਆ ਗਏ ਤੇ ਉੱਥੋਂ ਸਾਨੂੰ ਉਹਨਾਂ ਉਠਾ ਦਿੱਤਾ।
ਹੂੰ। ਅੱਛਾ, ਮਿਲਿਆ ਕੁਛ ਨਹੀਂ?
ਕੁਛ ਨਹੀਂ।
ਹੂੰ
ਫਿਰ ਕੋਈ ਕਿਧਰੇ ਗੁਜ਼ਾਰਾ ਕਰ, ਕੋਈ ਕਿਧਰੇ ਕਰ, ਇਹ ਤਰ੍ਹਾਂ ਹੀ ਹੁਣ ਵਾਹਵਾ ਇੱਥੇ ਆ ਤੇ ਟਿਕ ਗਏ, ਕੋਈ 4-4 ਕਿੱਲੇ ਪੈਲੀ ਚੱਲ ਪੱਟ ਪੁੱਟ ਕੇ।
ਹੂੰ ਹੂੰ ਹੂੰ। ਇੱਥੇ ਵੀ ਪਾਣੀ ਦੀ ਮਾਰ ਪੈ ਜਾਂਦੀ ਹੈ।
ਪਾਣੀ ਦੀ ਮਾਰ ਪੈ ਜਾਂਦੀ ਹੈ, ਪਰ ਪਾਣੀ ਦੀ ਮਾਰ ਬਹੁਤ ਪਈ ਹੈ।
ਹੂੰ ਹੂੰ। ਤਾਂ ਬਿਲਕੁਲ ਦੁੱਲਾ ਸਿੰਘ ਜੀ ਨੇ ਜਾਣਕਾਰੀ ਦਿੱਤੀ ਕਿ ਬੜਾ ਔਖਾ ਹੋ ਗਿਆ ਸੀਗਾ, ਸਾਰਾ ਪਰਿਵਾਰ ਇਸ ਪਾਸੇ ਆਇਆ, ਰਾਤੋਂ ਰਾਤ ਪਿੰਡ ਛੱਡਣਾ ਪੈ ਗਿਆ।
ਤੇ ਚਲੋ ਠੀਕ ਹੀ।
ਤਾਂ ਕਿਵੇਂ ਦੇ ਉਰੋਂ ਹਾਲਾਤ ਹੋਣਗੇ, ਉਹ ਇਹਨਾਂ ਦੀ ਗੱਲਾਂ ਤੋਂ ਪਤਾ ਲੱਗਦੇ ਹੈਗੇ ਆ। ਜਦੋਂ ਗੱਲਾਂ ਬਜ਼ੁਰਗ ਦੱਸਦੇ ਹੈਗੇ ਆ ਕਿ ਉਸ ਟਾਈਮ ਦੇ ਉੱਪਰ ਇਹ ਹਾਲਾਤ ਬਣੇ ਸੀ। ਹਾਲਾਂਕਿ ਜਦੋਂ ਬਟਵਾਰੇ ਦੀ ਕੋਈ ਗੱਲ ਨਹੀਂ ਹੈਗੀ ਸੀ, ਉਸ ਤੋਂ ਪਹਿਲੇ ਬਹੁਤ ਵਧੀਆ ਮਾਹੌਲ ਸੀਗਾ, ਸਾਰੇ ਇਕੱਠੇ ਰਹਿੰਦੇ ਹੈਗੇ ਸੀਗੇ, ਹਰ ਇੱਕ ਦੂਜੇ ਦੇ ਆਉਂਦੇ ਜਾਂਦੇ ਹੈਗੇ ਸੀਗੇ। ਪਰ ਜਦੋਂ ਮਾਹੌਲ ਖਰਾਬ ਹੋਇਆ, ਉਰੋਂ ਇੱਕਦਮ ਹੀ ਮਾਹੌਲ ਖਰਾਬ ਹੋ ਗਿਆ ਔਰ ਪਿੰਡ ਜਿਹੜੇ ਉਹ ਛੱਡਣੇ ਪਏ। ਤਾਂ ਆਜ਼ਾਦੀ ਦੀ ਖੁਸ਼ੀ ਤਾਂ ਸਾਰਿਆਂ ਨੇ ਮਨਾਈ, ਪਰ ਜਦੋਂ ਵੰਡ ਹੋਈ ਤਾਂ ਉਸ ਦੇ ਵਿੱਚ ਬਹੁਤ ਨੁਕਸਾਨ ਹੋਇਆ। ਕੈਮਰਾ ਪਰਸਨ ਰੋਹਿਤ ਦੇ ਨਾਲ ਸਨੀ ਚੋਪੜਾ, Jagbani ਟੀਵੀ, ਫਿਰੋਜ਼ਪੁਰ।